ਪਾਵਰ modi ਕੋਲ ਹੈ। ਇਹ ਪਾਵਰ ਚੱਲ ਕੇ ਅੱਜ ਤੁਹਾਡੇ ਚੁੱਲ੍ਹੇ ਚੌਂਕਿਆਂ ਤੇ ਆ ਗਿਆ, ਤੁਹਾਡੇ ਚਰਨਾਂ ਧਰਨਿਆਂ 'ਚ ਸਾਨੂੰ ਇਨਸਾਫ ਮਿਲਿਆ, ਨਾ ਸਾਨੂੰ ਮੁਜ਼ਾਹਰਿਆਂ 'ਚ ਇਨਸਾਫ। ਤੇ ਤੁਸੀਂ ਸਾਰਿਆਂ ਨੇ ਆਪਣੇ ਭਵਿੱਖ ਦਾ ਫੈਸਲਾ, ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ, ਆਪਣੀ ਕੌਮ ਦੇ ਭਵਿੱਖ ਦਾ ਫੈਸਲਾ, ਸਮੁੱਚੀਆਂ ਘੱਟ ਗਿਣਤੀਆਂ ਦੇ ਭਵਿੱਖ ਦਾ ਫੈਸਲਾ, ਕਿਸਾਨਾਂ ਦੇ ਭਵਿੱਖ ਦਾ ਫੈਸਲਾ, ਨੌਜਵਾਨਾਂ ਦੇ ਭਵਿੱਖ ਦਾ ਫੈਸਲਾ ਤੁਸੀਂ 1 ਜੂਨ ਨੂੰ ਕਰਨ ਜਾ ਰਹੇ ਹੋ। ਇਹ ਪਾਵਰ ਤੁਹਾਡੇ ਕੋਲ ਸਿਰਫ 1 ਜੂਨ ਸ਼ਾਮ ਦੇ 5 ਵਜੇ ਤੱਕ ਹੈ। ਜਦੋਂ 5:05 ਹੋ ਗਏ, ਇਹ ਪਾਵਰ ਫਿਰ ਉਹ ਦਿੱਲੀ ਦੇ ਤਖਤ ਤੇ ਚਲੀ ਜਾਣੀ ਹੈ, ਜਿਹੜੇ ਤਖਤ ਨੇ ਤੁਹਾਡਾ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਨੇ, 700 ਕਿਸਾਨਾਂ ਨੂੰ ਮਾਰਿਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਧੱਕ ਕੇ ਰੱਖਿਆ, ਪੰਜਾਬ ਦੇ ਪਾਣੀਆਂ ਨੂੰ ਖੋਹ ਲਿਆ, ਆਨੰਦ ਮੈਰਿਜ ਐਕਟ ਨੂੰ ਖੋਹ ਲਿਆ। ਉਸੇ ਸੋਚ ਨੇ ਭਾਈ amritpal singh ਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ। ਇਸ ਕਰਕੇ ਇਹ ਪਾਵਰ ਤੁਹਾਡੇ ਕੋਲ ਆਈ ਹੈ। ਇਹ ਪਾਵਰ ਨਾ ਕਿਸੇ ਮੁੱਖ ਮੰਤਰੀ ਕੋਲ ਹੈ, ਇਹ ਪਾਵਰ ਨਾ ਮੇਰੇ ਕੋਲ ਹੈ, ਨਾ ਕਿਸੇ ਐਮਪੀ ਕੋਲ ਹੈ, ਨਾ ਇਹ ਪਾਵਰ modi ਕੋਲ ਹੈ। ਇਹ ਪਾਵਰ ਚੱਲ ਕੇ ਅੱਜ ਤੁਹਾਡੇ ਚੁੱਲ੍ਹੇ ਚੌਂਕਿਆਂ ਤੇ ਆ ਗਈ, ਤੁਹਾਡੇ ਚਰਨਾਂ 'ਚ ਆ ਗਈ ਹੈ। ਹੁਣ ਤੁਸੀਂ ਵੇਖਣਾ, ਜਦੋਂ ਸਾਡੀ ਗੱਲ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਨਹੀਂ ਸੁਣੀ, ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨੇ ਨਹੀਂ ਸੁਣੀ, ਜਦੋਂ ਸਾਡੀ ਗੱਲ ਚੀਫ ਮਿਨਿਸਟਰ ਨੇ ਨਹੀਂ ਸੁਣੀ, ਜਦੋਂ ਸਾਡੀ ਗੱਲ 92 ਐਮਐਲਏ ਨੇ ਨਹੀਂ ਸੁਣੀ, ਜਦੋਂ ਸਾਡੀ ਗੱਲ ਕਿਸੇ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ, ਨੈਸ਼ਨਲ ਹਿਊਮਨ ਰਾਈਟਸ ਨੇ ਨਹੀਂ ਸੁਣੀ, ਜਦੋਂ ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਤੇ ਫਿਰ ਨਾ ਧਰਨਿਆਂ 'ਚ ਸਾਨੂੰ ਇਨਸਾਫ ਮਿਲਿਆ, ਨਾ ਸਾਨੂੰ ਮੁਜ਼ਾਹਰਿਆਂ 'ਚ ਇਨਸਾਫ ਮਿਲਿਆ, ਨਾ ਜੇਲ੍ਹਾਂ 'ਚ ਜਾ ਕੇ ਇਨਸਾਫ ਮਿਲਿਆ। ਤੇ ਫਿਰ ਜਦੋਂ ਸਾਰੇ ਰਸਤੇ ਬੰਦ ਹੋ ਗਏ, ਆਰਟੀਕਲ 14, 19, 21 ਕਹਿੰਦਾ ਕਿ ਤੁਸੀਂ ਜਮਹੂਰੀਅਤ ਦੇ ਵਿੱਚ ਆ ਕੇ ਆਪਣੀ ਚੋਣ ਲੜ ਸਕਦੇ ਹੋ। ਤੇ ਫਿਰ ਅੱਜ ਪਾਵਰ ਸੰਗਤ ਕੋਲੇ ਆ ਗਈ ਹੈ। ਹੁਣ ਤੁਸੀਂ ਇੱਕ ਇੱਕ ਵੋਟ ਪਾ ਕੇ, ਕਹਿਣ ਤੋਂ ਬਾਅਦ ਤੁਸੀਂ ਕਰਨ ਕੀ ਜਾ ਰਹੇ ਹੋ? ਕੁਝ ਬੰਦੇ ਕਹਿੰਦੇ ਵੋਟਾਂ ਪਾਉਣੀਆਂ, ਇਹਦਾ ਨਾਂ ਵੋਟਾਂ ਪਾਉਣੀਆਂ ਨਹੀਂ ਹੈਗੀਆਂ। ਕੋਈ ਹਿੰਦੀ 'ਚ ਕਹਿੰਦੇ ਵੋਟ ਡਾਲेंगे, ਇਹ ਵੀ ਇਹਦਾ ਨਾਂ ਨਹੀਂ ਹੈਗਾ। ਜਿਹੜੇ ਇੰਗਲਿਸ਼ ਕਹਿੰਦੇ ਆ VOTING, ਇਹ ਵੀ ਇਹਦਾ ਨਾਂ ਨਹੀਂ। ਜਿਵੇਂ ਮੇਰੀ ਮਾਂ ਨੇ ਮੇਰਾ ਨਾਂ ਰੱਖਿਆ ਜਸਕਰਨ ਸਿੰਘ, ਮਾਂ ਬੜੀ ਸਿਆਣੀ ਹੈ। ਜਿਵੇਂ ਮਾਤਾ ਜੀ ਬਲਵਿੰਦਰ ਕੌਰ ਨੇ ਆਪਣੇ ਪੁੱਤ ਦਾ ਨਾਂ ਰੱਖਿਆ amritpal singh, ਗੁਰੂ ਦਾ ਅੰਮ੍ਰਿਤ ਛਕਾਵੇਗਾ, ਅੰਮ੍ਰਿਤ ਦੀਆਂ ਗੱਲਾਂ ਕਰੇਗਾ, ਐਡਾ ਵਧੀਆ ਹੋਵੇਗਾ। ਤੇ ਕਿਸੇ ਮਾਂ ਨੇ ਆਪਣੇ ਪੁੱਤ ਦਾ ਨਾਂ ਬੋਹੜ ਸਿੰਘ ਰੱਖਿਆ ਵੀ ਐਡੀ ਵੱਡੀ ਸ਼ਾਨ ਦੇਵੇਗਾ। ਕਿਸੇ ਮਾਂ ਨੇ ਆਪਣੇ ਪੁੱਤ ਦਾ ਨਾਂ ਰਣਜੀਤ ਸਿੰਘ ਕਿ ਰਣ ਵਿੱਚ ਜਿੱਤ ਕੇ ਆਵੇਗਾ। ਤੇ ਫਿਰ ਵੋਟਾਂ ਨੇ, ਕਿਸੇ ਮਾਂ ਨੇ ਆਪਣੇ ਪੁੱਤ ਦਾ ਨਾਂ ਮੇਲਾ ਸਿੰਘ ਰੱਖਿਆ, ਬੇਈਮਾਨ ਸਿੰਘ ਰੱਖਿਆ, ਚੋਰ ਸਿੰਘ ਰੱਖਿਆ, ਗਦਾਰ ਸਿੰਘ ਰੱਖਿਆ? ਫਿਰ ਨਹੀਂ ਰੱਖਿਆ। ਫਿਰ ਇਹਦਾ ਵੀ ਇੱਕ ਨਾਂ ਹੈ, ਇਹਦਾ ਨਾਮ ਮਤਦਾਨ। ਦੋ ਸ਼ਬਦਾਂ ਨੂੰ ਜੁੜ ਕੇ ਬਣਿਆ। ਮਤ ਤੋਂ ਬਾਅਦ ਅਕਲ, ਸੋਚ, ਵਿਚਾਰ, ਅਣਖ, ਗੈਰਤ ਤੇ ਜ਼ਮੀਰ। ਦਾਨ ਕਿਹਦਾ ਕਰਨਾ? ਅਕਲ ਦਾ ਦਾਨ ਕਰਕੇ ਤੁਸੀਂ ਨੁਮਾਇੰਦਾ ਪਾਰਲੀਮੈਂਟ 'ਚ ਭੇਜਣਾ। ਜਦੋਂ ਅਕਲ ਕੰਮ ਕਰਦੀ ਹੈ, ਕਿਸੇ ਨੇ ਛਤਰੀ ਤੇ ਬੈਠ ਕੇ ਟਰੈਕਟਰ ਚਲਾਇਆ, ਕਿਸੇ ਨੇ ਖੂਹ ਛਾਲ ਮਾਰੀ ਹੈ? ਤੇ ਜਦੋਂ ਤੁਸੀਂ ਐਡਾ ਵੱਡਾ ਫੈਸਲਾ ਕਰਨਾ ਤੇ ਫਿਰ ਪਾਵਰ ਤੁਹਾਡੇ ਕੋਲ ਹੈ। ਤੁਹਾਡੇ ਕੋਲ ਦੋ ਪਾਵਰ ਹੈ। ਜੱਜ ਕੋਲੇ ਪਾਵਰ ਹੁੰਦੀ ਹੈ ਕਿ ਜੱਜ ਦਾ ਫੈਸਲਾ ਕਰਦਾ, ਵਕੀਲ ਕੋਲੇ ਪਾਵਰ ਹੁੰਦੀ ਹੈ ਕਿ ਜੱਜ ਦੇ ਸਾਹਮਣੇ ਖੜਦਾ। ਨਾ ਵਕੀਲ ਜੱਜ ਬਣਦਾ ਤੇ ਨਾ ਜੱਜ ਵਕੀਲ ਬਣਦਾ। ਇੱਕ ਇੱਕ ਪਾਵਰ ਹੁੰਦੀ ਆ। ਅੱਜ ਸੰਗਤੇ ਤੁਹਾਡੇ ਕੋਲ ਦੋ ਪਾਵਰਾਂ ਆ ਗਈਆਂ, ਜੱਜ ਵੀ ਤੁਸੀਂ ਤੇ ਵਕੀਲ ਵੀ ਤੁਸੀਂ। ਵਕੀਲ ਇਸ ਕਰਕੇ ਆ ਕਿ ਅਸੀਂ ਸਾਰਿਆਂ ਨੇ ਪੱਖ ਰੱਖਿਆ। ਜਦੋਂ ਤੁਸੀਂ ਸੁਣੋਗੇ ਕਿ ਕਿਹੜਾ ਬੰਦਾ ਚੰਗਾ, ਖੁੰਡ ਤੇ ਚਰਚਾ ਹੋਣੀ ਹੈ, ਮਹੱਲੇ 'ਚ ਚਰਚਾ ਹੋਣੀ ਹੈ, ਗਲੀ 'ਚ ਚਰਚਾ ਹੋਣੀ ਹੈ, ਬੰਦਾ ਕਿਹੜਾ ਚੰਗਾ, ਤੇ ਫਿਰ ਤੁਸੀਂ ਵਕੀਲ ਕਰਨਾ ਵਕੀਲ ਝੜ ਕੇ ਜੱਜ ਵਾਲਾ ਫੈਸਲਾ ਕਰਨਾ। ਹੁਣ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ। ਹੁਣ ਜੇ ਨੁਮਾਇੰਦਾ ਚੁਣਨਾ, ਦਰਬਾਰ ਸਾਹਿਬ ਢਾਉਣ ਵਾਲਾ ਚੁਣਨਾ ਕਿ ਬਾਹਾਂ ਖੜੀਆਂ ਕਰਨ ਵਾਲਾ ਚੁਣਨਾ, ਕਿ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਤੇ ਕਰਾਉਣ ਵਾਲਾ ਚੁਣਨਾ, ਕਿ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਾ ਚੁਣਨਾ, ਕਿ ਨਸ਼ਾ ਤੇ ਚਿੱਟੇ ਵੰਡਣ ਵਾਲਾ ਚੁਣਨਾ, ਤੇ ਪੰਜਾਬ ਦਾ ਬੇੜਾ ਗਰਕ ਕਰਨ ਵਾਲਾ ਚੁਣਨਾ, ਕਿ ਪੰਜਾਬ ਦਾ ਯੋਧਾ ਤੇ ਜਰਨੈਲ, ਇਹ ਕੌਮ ਦਾ ਜਰਨੈਲ ਹੈ। ਇਹਨੇ ਕੌਮ ਨੂੰ ਸੁੱਤੀ ਹੋਈ ਨੂੰ ਜਗਾਇਆ, ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਿਆ, ਨਵੀਂ ਰੂਹ ਇਸ ਯੋਧੇ ਨੇ ਫੂਕੀ ਹੈ ਤੇ ਫਿਰ ਇਹਨੇ ਆਪਣਾ ਯੋਗਦਾਨ ਪਾਇਆ। ਹੁਣ ਤੁਹਾਡਾ ਤੇ ਮੇਰਾ ਯੋਗਦਾਨ ਬਣਨਾ ਚਾਹੀਦਾ। 50% ਪਿੰਡਾਂ ਨੇ ਫੈਸਲਾ ਕਰ ਲਿਆ ਕਿ ਕਿਸੇ ਦਾ ਬੂਥ ਨਹੀਂ ਲੱਗੂਗਾ। ਆਉਣ ਵਾਲੇ ਦਿਨਾਂ 'ਚ 75% ਹੋ ਜਾਣੇ ਆ ਤੇ ਫਿਰ ਤੁਸੀਂ ਜਦੋਂ ਵੋਟ ਪਾਉਣੀ ਆ ਤੇ ਕਿਸੇ ਨੇ ਬੂਥ ਨਹੀਂ ਲਾਉਣਾ। ਅੱਜ ਮੈਂ ਜੀਰੇ ਹਲਕੇ 'ਚ ਫੇਰ ਜਾ ਕੇ ਤੜਕੇ 8 ਵਜੇ ਪਹੁੰਚਿਆ ਸੀ। ਸੇਖਵਾਂ ਪਿੰਡ ਨੇ ਸਾਰੇ ਨੇ ਫੈਸਲਾ ਕਰ ਲਿਆ ਕਿ ਸਾਡੇ ਬੂਥ ਨਹੀਂ ਲੱਗੂਗਾ। ਉਹ ਕਹਿੰਦੇ 10-12 ਪਿੰਡਾਂ 'ਚ ਤੁਹਾਨੂੰ ਨਹੀਂ ਪਤਾ ਲੱਗਦਾ, ਲੋਕ ਰਾਤ ਨੂੰ ਪਿੰਡਾਂ 'ਚ ਤੁਰੇ ਫਿਰਦੇ ਆ ਤੇ ਇਸ ਤਰੀਕੇ ਕਹਿੰਦੇ ਆ ਕਿ ਅੰਮ੍ਰਿਤਪਾਲ ਨੂੰ ਕਿਵੇਂ ਖਿੱਚ ਕੇ ਲੈ ਆਈਏ। ਇੰਨਾ ਦਰਦ ਹੈ। ਤੇ ਫੇਰ ਭਾਈ ਮੈਂ ਇੱਕੋ ਬੇਨਤੀ ਕਰਦਾ ਕਿ ਤੁਸੀਂ ਮਤਦਾਨ ਕਰਕੇ ਨੁਮਾਇੰਦਾ ਪਾਰਲੀਮੈਂਟ 'ਚੋਂ ਤੇ amritpal singh ਹੁਣ ਤੁਹਾਡੇ ਵੱਸ ਆ, ਕਿਉਂਕਿ ਸੰਗਤ ਵੱਡੀ ਆ। ਮੈਂ ਪਾਰਟੀ ਵਾਲਿਆਂ ਨੂੰ ਵੀ ਕਹਿਣਾ, ਪੰਥ ਵੱਡਾ ਹੁੰਦਾ, ਪਾਰਟੀ ਵੱਡੀ ਨਹੀਂ ਹੁੰਦੀ। ਕੌਮ ਵੱਡੀ ਹੁੰਦੀ ਆ, ਪਾਰਟੀ ਵੱਡੀ ਨਹੀਂ ਹੁੰਦੀ। ਇਹ ਕੌਮ ਦਾ ਬੰਦਾ ਹੈ, ਇਹ ਪੰਥ ਦਾ ਯੋਧਾ ਹੈ। ਇਸ ਕਰਕੇ ਇਹਨੂੰ ਜਿਤਾ ਕੇ ਭੇਜੋ ਤੇ ਫਿਰ ਤਾਂ ਜੋ ਇਹ ਫਿਰ modi ਸਾਹਮਣੇ ਮੁੱਛ ਡਾਹ ਕੇ ਖੜੀ ਕਰਕੇ ਹਿੱਕ ਚੌੜੀ ਕਰਕੇ ਕਰਕੇ ਆ modi ਤੂੰ ਮੈਨੂੰ ਅੰਦਰ ਕਰਨਾ ਸੀ ਤੇ ਆ ਆਇਆ ਬੈਠਾ ਸੰਗਤ ਲੈ ਕੇ ਆ। ਇੱਕ ਪਾਸੇ ਦਿੱਲੀ ਦਾ ਯਾਰ ਹੈ, ਇੱਕ ਪਾਸੇ ਗੁਰੂ ਦੇ ਸੇਵਕ ਹੈ। ਇਸ ਕਰਕੇ ਦਿੱਲੀ ਦੇ ਯਾਰਾਂ ਨੂੰ ਭਜਾਓ, ਗੁਰੂ ਦੇ ਸੇਵਕਾਂ ਨੂੰ ਲਿਆਓ, ਪਾਰਲੀਮੈਂਟ ਦੇ ਵਿੱਚ ਭੇਜੋ ਤੇ 4.5 ਲੱਖ ਤੋਂ ਵੱਧ ਅੱਜ ਵੋਟਾਂ ਜਿੱਤੂ ਤੇ ਇਹਦੀ ਲੀਡ ਵਧਾਓ ਤੇ ਜਾਰਜ ਫਰਨਾਂਡੇਜ਼ ਤੋਂ ਅਗਲੀ ਲੀਡ ਹੋ ਜਾਏ ਤੇ ਗਿੰਨੀ ਬੁੱਕ ਦੇ ਵਿੱਚ ਤੁਸੀਂ ਆਪਣਾ ਨਾਮ ਲਿਖਾਓ ਕਿ ਸਭ ਤੋਂ ਵੋਟਾਂ ਵਰਲਡ ਦੇ ਵਿੱਚ, ਇੰਡੀਆ ਚ ਇੰਨੀਆਂ ਵੋਟਾਂ ਦੀ ਕਦੇ ਬੰਦਾ ਕੋਈ ਜਿੱਤਿਆ ਨਾ ਹੋਵੇ, ਐਸਾ ਇਤਿਹਾਸ ਸਿਰਜੋ। ਸੋ ਇੰਨਾ ਹੀ ਕਹਿਣਾ, ਖਿਮਾ ਦਾ ਖਰਚ ਕਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਹੁਤ ਹੀ ਵਧੀਆ ਦਲੀਲਾਂ ਦੇ ਕੇ, ਕਿਉਂਕਿ ਜਿੰਨਾ ਚਿਰ ਆਪਾਂ ਉਦਾਹਰਨਾਂ ਦੇ ਕੇ ਨਾ ਸਮਝਾਈਏ, ਓਨਾ ਚਿਰ ਗੱਲ ਸਮਝ 'ਚ ਨਹੀਂ ਪੈਂਦੀ। ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਕਿਉਂਕਿ ਇੱਕ ਬੜੇ ਐਕਸਪਰਟ ਲੀਡਰ ਨੇ, ਤਜਰਬੇਕਾਰ ਨੇ, ਉਹਨਾਂ ਨੇ ਆਪਾਂ ਨੂੰ ਦਲੀਲਾਂ ਦੇ ਕੇ ਸਮਝਾਇਆ ਕਿ ਕਿਵੇਂ ਆਪਾਂ ਆਪਣੀ ਅਕਲ ਦਾ ਦਾਨ ਜਿਹੜਾ ਕਰਨਾ, ਮਤਦਾਨ। ਤੇ ਅਕਲ ਜਿਹੜੀ ਹੈ ਫਿਰ ਸੋਚ ਸਮਝ ਕੇ ਜਿਹੜੀ ਆ ਆਪਾਂ ਜੇ ਪਾਵਾਂਗੇ ਤੇ ਫਿਰ ਤਾਂ ਸਾਨੂੰ ਅਕਲ ਵਾਲੇ ਕਹਿਣਗੇ ਲੋਕ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਬੇਅਕਲੇ ਕਹਿੰਦੇ ਆ। ਜੇ ਆਪਾਂ ਕੋਈ ਐਵੇਂ ਐਰਾ ਗੈਰਾ ਜਿਤਾ ਦਿੱਤਾ ਨਾ, ਤੇ ਫਿਰ ਆਪਾਂ ਨੂੰ ਬੇਅਕਲੇ ਕਹਿਣਾ। ਇਹ ਪੰਥਕ ਹਲਕਾ ਤੇ ਆਪਾਂ ਪੰਥਕ ਬਣਨਾ। ਤੇ ਮੇਰੀ ਨਾਲ ਹੀ ਬੇਨਤੀ ਹੈ, ਜਿੰਨੇ ਵੀ ਬੁਲਾਰੇ ਬੋਲਦੇ ਆ, ਕੋਈ ਆਪਣਾ ਗਰਮ ਖਿਆਲ ਨਾ ਪੇਸ਼ ਕਰਿਆ ਕਰੋ, ਕਿਉਂਕਿ ਸਾਰੀਆਂ ਪਾਰਟੀਆਂ ਦੇ ਵਿੱਚੋਂ ਉੱਠ ਕੇ ਜਿਹੜੇ ਬੰਦੇ ਇੱਥੇ ਪਹੁੰਚਦੇ ਨੇ ਨਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦੇ ਇਕੱਠ ਵਿੱਚ, ਇਹ ਸਾਰੀਆਂ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਬੱਝੇ ਨੇ। ਤੇ ਆਪਾਂ ਜੇ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦੇ ਆ ਕਿਸੇ ਪਾਰਟੀ ਦੇ ਲੀਡਰ ਦੇ ਖਿਲਾਫ, ਤਾਂ ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਮਾਂ ਵਾਸਤੇ ਜਿਹੜਾ ਪੁੱਤ ਹੁੰਦਾ, ਭਾਵੇਂ ਉਹ ਕਿੰਨਾ ਵੀ ਮਾੜਾ ਹੋਵੇ, ਉਹ ਉਹਨੂੰ ਚੰਗਾ ਹੀ ਕਹਿੰਦੀ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ।